ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel Proud punjab Pb 13 ਤੁਹਾਡਾ ਸਵਾਗਤ ਹੈ। ਅੱਜ ਦੇ ਨਵੇਂ ਬਲੌਗ ਵਿੱਚ ਜੀ ਆਪਾਂ ਗੁਰਦੁਆਰਾ ਰਾਮਦਾਸ ਜੀ Amritsar ਹਰਿਮੰਦਰ ਸਾਹਿਬ ਪਹੁੰਚੇ ਹੋਇਆਂਗੇ ਤੇ ਇੱਥੇ ਇੱਕ ਅਟੱਲ ਰਾਏ ਜੀ ਦਾ ਗੁਰਦੁਆਰਾ, ਆਪਾਂ ਤੁਹਾਨੂੰ ਪੂਰਾ ਦਰਸ਼ਨ ਕਰਾਵਾਂਗੇ। ਬਣੇ ਰਹੋ ਬਲੌਗ ਦੇ ਐਂਡ ਤੱਕ।
ਹਾਂਜੀ, ਇਹ ਸਾਹਮਣੇ 5 ਰੁਪਏ ਵਾਲਾ ਠੰਡਾ ਜਿੱਥੋਂ ਮਿਲਦਾ Amritsar ਸਾਹਿਬ, ਉੱਥੇ ਉਹਦੇ ਨਾਲ ਹੀ ਧੰਨ ਧੰਨ ਬਾਬਾ ਅਟੱਲ ਰਾਏ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਤੁਸੀਂ ਵੇਖ ਸਕਦੇ ਹੋ ਇਹ ਗੁਰਦੁਆਰਾ ਬਹੁਤ ਹੀ ਜ਼ਿਆਦਾ ਉਚਾਈ ਤੇ ਬਣਿਆ ਹੋਇਆ ਹੈਗਾ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਸਰੋਵਰ ਵੀ ਬਣਿਆ ਹੋਇਆ, ਜਿੱਥੇ ਕਿ ਬਹੁਤ ਸਾਰੇ ਦੁੱਖ ਦੂਰ ਵੀ ਹੁੰਦੇ ਹੈਗੇ। ਤੇ ਬਾਕੀ ਹੁਣ ਜੀ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਾਉਣੇ ਹੈਗੇ, ਤੁਸੀਂ ਹੁਣ ਅੰਦਰ ਦਰਸ਼ਨ ਕਰ ਸਕਦੇ ਹੋਗੇ। ਬਾਕੀ ਥੋੜ੍ਹਾ ਜਿਹਾ ਇਤਿਹਾਸ ਲਿਖਿਆ ਹੋਇਆ ਹੈਗਾ, ਕਾਰ ਸੇਵਾ ਲਿਖੀ ਹੋਈ ਆ, ਉਹ ਤੁਸੀਂ ਪੜ੍ਹ ਸਕਦੇ ਹੋ। ਲੋ ਜੀ, ਆਪਾਂ ਹੁਣ ਮੇਨ ਗੇਟ ਤੇ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ। ਦਰਸ਼ਨ ਕਰ ਸਕਦੇ ਹੋ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਹੁਣ ਆਪਾਂ ਜੀ ਉੱਪਰ ਚੱਲਦੇ ਹਾਂ, ਸਭ ਤੋਂ ਉੱਪਰ ਵਾਲੀ ਮੰਜ਼ਿਲ ਤੇ। ਹੁਣ ਆਪਾਂ ਪੌੜੀਆਂ ਤੁਸੀਂ ਵੇਖ ਸਕਦੇ ਹੋਗੇ, ਪੌੜੀਆਂ ਚੜ੍ਹ ਰਹੇ ਹਾਂਗੇ ਤੇ ਪੌੜੀਆਂ ਚੜ੍ਹਦੇ ਚੜ੍ਹਦੇ ਜੀ ਅਗਲੀ ਮੰਜ਼ਿਲ ਤੇ ਪਹੁੰਚ ਗਏ। ਫੇਰ ਦੁਬਾਰਾ ਸ਼ੁਰੂ ਕੀਤੀਆਂ ਪੌੜੀਆਂ ਚੜ੍ਹਨੀਆਂ। ਹਾਂਜੀ, ਹੁਣ ਆਪਾਂ ਜੀ ਸਾਰੀਆਂ ਮੰਜ਼ਿਲਾਂ ਚੜ੍ਹਨ ਤੋਂ ਬਾਅਦ ਉੱਪਰ ਇੱਕ ਮੰਜ਼ਿਲ ਛੱਡ ਕੇ ਪਹੁੰਚ ਚੁੱਕੇ ਹਾਂ। ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਜਿੱਥੋਂ ਕਿ ਆਪਾਂ ਨੂੰ ਹਰਿਮੰਦਰ ਸਾਹਿਬ ਦਾ, ਪੂਰੇ Amritsar ਸਾਹਿਬ ਦਾ ਵਿਊ ਦਿਖਦਾ ਗਾ। ਸਾਰਾ Amritsar ਕਵਰ ਹੋ ਜਾਂਦਾ ਇੱਥੋਂ ਖੜ੍ਹ ਕੇ। ਤੇ ਇਸ ਤੋਂ ਉੱਪਰ ਵੀ ਆਪਾਂ ਅਗਲੀ ਮੰਜ਼ਿਲ 'ਤੇ ਚੜ੍ਹਾਂਗੇ ਜੀ। ਪਹਿਲਾਂ ਤੁਸੀਂ ਇੱਥੋਂ ਇੱਕ ਵਾਰੀ ਹਰਿਮੰਦਰ ਸਾਹਿਬ ਜੀ ਦਾ ਵਿਊ ਚੈੱਕ ਕਰ ਸਕਦੇ ਹੋ, ਕਿੰਨਾ ਵਧੀਆ ਲੱਗਦਾ ਇੱਥੋਂ। ਸਾਰਾ Amritsar ਸਾਹਿਬ ਜੀ ਦੂਰ ਦੂਰ ਤੱਕ ਇੱਥੋਂ ਦਿਖਦਾ। ਦੇਖ ਸਕਦੇ ਹੋ, ਤੁਹਾਨੂੰ ਆਪਾਂ ਜੀ ਪੂਰਾ ਆਲੇ ਦੁਆਲੋਂ ਦਿਖਾ ਦਿੱਤਾ। ਹੁਣ ਆਪਾਂ ਜ਼ੂਮ ਕਰਕੇ ਵੀ ਦਿਖਾਤਾ ਤੁਹਾਨੂੰ। ਹੁਣ ਆਪਾਂ ਜੀ ਚੱਲਦੇ ਹਾਂ ਫਿਰ ਸਿਖਰ ਤੇ ਲਾਸਟ ਮੰਜ਼ਿਲ ਤੇ। ਦੇਖ ਸਕਦੇ ਹੋ ਤੁਸੀਂ ਆਹ ਪੌੜੀਆਂ ਆਉਣਗੀਆਂ, ਸਟੀਲ ਦੀਆਂ ਪੌੜੀਆਂ ਨੇ ਇਹ। ਪੌੜੀਆਂ ਚੜ੍ਹਨ ਤੋਂ ਬਾਅਦ ਜੀ ਉੱਪਰ ਲਾਸਟ ਤੇ ਸਿਖਰ ਤੇ ਜੋਤ ਵੀ ਲੱਗੀ ਹੋਈ ਆ ਤੇ ਬਾਕੀ ਕੁਝ ਆਪਣੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਵੀ ਲੱਗੀਆਂ ਹੋਈਆਂ ਨੇ। ਬਾਬਾ ਅਟੱਲ ਰਾਏ ਜੀ ਦੀ ਵੀ ਫੋਟੋ ਲੱਗੀ ਹੋਈ ਆ। ਜੋਤ ਇੱਥੇ ਚੱਲਦੀ ਰਹਿੰਦੀ ਆ।
ਹੁਣ ਤੁਸੀਂ ਇੱਕ ਵਾਰੀ ਫਿਰ ਤੋਂ ਆਪਾਂ ਸਭ ਤੋਂ ਸਿਖਰ ਤੇ ਤੁਹਾਨੂੰ ਜਦੋਂ ਆਪਾਂ ਮੇਨ ਗੇਟ ਤੋਂ gurudwara sahib ਦਿਖਾਇਆ ਸੀ, ਸਭ ਤੋਂ ਸਿਖਰ ਤੇ ਖੜ੍ਹੇ ਹਾਂ ਤੇ ਚੈੱਕ ਕਰ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਵਿਊ ਆਉਂਦਾ। ਜੇ ਤੁਹਾਨੂੰ ਜੀ ਆਪਣਾ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਬਾਕੀ ਤੁਸੀਂ ਸਾਨੂੰ ਇਹ ਵੀ ਦੱਸ ਦਿਆ ਕਰੋ ਕਿ ਸਾਡੇ ਬਲੌਗ ਤੁਹਾਨੂੰ ਕਿਵੇਂ ਦੇ ਲੱਗ ਰਹੇ ਨੇ, ਚੰਗੇ ਲੱਗ ਰਹੇ ਨੇ ਜਾਂ ਨਹੀਂ ਲੱਗ ਰਹੇ। ਕਮੈਂਟ ਜ਼ਰੂਰ ਕਰ ਦਿਆ ਕਰੋ। Thanks for watching.